ਪਿਛਲੇ ਦਿਨ ਅੰਡੇ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭੁਪਿੰਦਰ ਸਿੰਘ ਨੇ ਸਾਨੂੰ ਲੋਹੀਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹੀਆ ਪੁਲਿਸ ਮੈਂ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਦਮੇ ਨੂੰ ਤੁਰੰਤ ਇਸ ਵੋਕਾਲ ਕੋਰਟ ਤੇ ਪੱਜ ਕੇ ਮਕਦਮਾ ਨੰਬਰ 157 ਜੁਰਮ 110 ਕਾਟ ਦੀ 2 ਬੀਐਨਜ਼ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ سنگੀਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸਰਵਿੰਦਰ ਸਿੰਘ ਵਰਕ ਨੂੰ ਜੀਤੇ ਅਤੇ ਐਸਪੀ ਸਬੀਤ ਰਾਏ ਐਸਪੀ ਅਨੁਸਾਰ ਇਸ ਦੇ ਦਚੰਡ ਜਾਰੀ ਕਰਨ ਨੂੰ Pronto ਇਸ ਦੇ ਮੁਕਾਦਮੇ ਦੀ ਦੁਗਿਆਈ ਨਾਲ ਤੁਕਤੀ ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਪ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮਰੀਦਵਾਲ थाना ਲੋਹਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਛੋਕੜ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵਾਰ ਦੀ ਨਿਸ਼ਾਨਦੇ ਹੀ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਨਰਤਕ ਅਤੇ ਦੋਸ਼ੀ ਜਿਹੜਾ ਆਕਾਸ਼ ਤੇਰੋ ਕਾਲੂ ਇਹ ਸਾਰੇ ਜਦੋਂ ਉੱਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਾਣੇ ਨੇ ਉੱਥੇ ਸ਼ਰਾਬ ਪੀਤੀ ਔਰ ਨਰਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਇਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨਿਤ ਹੋ ਗਈ ਉਹਦੇ ਪੈਸਿਆਂ ਤੇ ਦੋਨੋਂ ਨੇ ਸ਼ਰਾਬ ਪੀਤੀ ਤੇ ਪੀਣ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਣੀ ਜਿਹੜੀ ਆਪਣੀ ਵੁੱਡੀ ਸੀ ਉਹਦੀ ਜਿਹੜੀ ਬੈਲਟ ਸੀ ਜਿਹਨੂੰ ਉਹਦਾ ਹੁੱਡੀ ਦਾ ਰੱਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣ ਤੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹ ਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਇਹਦੇ ਕਰਕੇ ਉਹਨੇ ਮੌਕੇ ਤੇ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਗੁਰ ਨਿਂਦੀ ਕਾਰਵਾਈ ਕੀਤੀ ਔਰ ਬਹੁਤ ਹੀ ਡਗਾਈ ਨਾ ਹਰ ਐਂਗਲ ਤੋਂ ਤਫतीश ਕਰਨ ਤੋਂ ਇਹਦਾ ਆਖੀ ਦੋਸ਼ੀ ਜਿਹੜਾ ਕਾਜ ਤੇ ਕਾਲ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਸੀ ਕੀਤਾ ਔਰ ਇਹ ਜਿਹੜਾ ਮਕਦਮਾ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ ਬੂਝ ਨਾਲ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮ ਜੋ ਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਚੰਗਾ ਤੇ ਅਤਿਅਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤੇਉਪਤੀਸ਼ਕਨ ਤੇ ਹਕੀਕੀ ਦੋਸ਼ੀ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਰਵਾਤਾ ਥੈਂਕ ਯੂ ਪਿਛਲੇ ਦਿਨ ਅੰਦ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭੁਪਿੰਦਰ ਸਿੰਘ ਨੇ ਸਾਨੂੰ ਲੋਹਿਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹਿਆ ਪੁਲਿਸ ਮੈਂ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਦਮੇ ਨੂੰ ਤੁਰੰਤ ਇਸ ਵੋਕਲਪਾਤੇ ਪੱਜ ਕੇ ਮਕਦਮਾ ਨੰਬਰ 157 ਜੁਰਮ 110 ਕਟ ਦੀ 2 ਬੀਐਨਸ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ سنگੀਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸਰਵਿੰਦਰ ਸਿੰਘ ਵਰਕ ਜੀ ਅਤੇ ਐਸਪੀ ਸਬੀਤ رائے ਐਸਪੀ ਨਰਸੀਅਨ ਨੇ ਇਹ ਦਿਸ਼ਾਨਦੇਸ਼ ਜਾਰੀ ਕਰਨ ਉਪਰੰਤ ਇਸ ਦੇ ਮੁਕਾਦਮੇ ਦੀ ਧੁਗਾਈ ਨਾਲ ਤਫतीश ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਪ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮਰੀਤਵਾਲ ਥਾਣਾ ਲੋਹੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਛੋਕੜ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵੰਡ ਦੀ ਨਿਸ਼ਾਨਦੇਹੀ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮ੍ਰਿਤਕ ਅਤੇ ਦੋਸ਼ੀ ਜਿਹੜਾ ਆਕਾਸ਼ਦੀਪ ਉਰਫ ਕਾਲੂ ਇਹ ਸਾਰੇ ਜਦੋਂ ਉੱਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨੋਂ ਜਣੇ ਨੇ ਉੱਥੇ ਸ਼ਰਾਬ ਪੀਤੀ ਔਰ ਮਲਤਿਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਿਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨਿਤ ਹੋ ਗਈ ਉਹਦੇ ਪੈਸਿਆਂ ਤੇ ਦੋਨੋਂ ਨੇ ਸ਼ਰਾਬ ਪੀ ਤੀ ਪੀਣ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਣੀ ਹੋਈ ਜਿਹੜੀ ਆਪਣੀ ਹੁੱਡੀ ਸੀ ਉਹਦੀ ਜਿਹੜੀ 벨ਟ ਸੀ ਜਿਹੜੀ ਜਿਹਨੂੰ ਉਹਦਾ ਹੁੱਡੀ ਦਾ ਰੱਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਾਰੀਆਂ ਇੰਜਰੀ ਹੋਈਆਂ ਇਹਦੇ ਕਰਕੇ ਉਹਨੇ ਮੌਕੇ ਤੇ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਨਿਰਿੰਦੀ ਕਾਰਵਾਈ ਕੀਤੀ ਔਰ ਬਹੁਤ ਹੀ ਡਗਾਈ ਨਾਲ ਹਰ ਐਂਗਲ ਤੋਂ ਤਫ਼ਤੀਸ਼ ਕਰਨ ਤੋਂ ਇਹਦਾ ਆਖੀ ਦੋਸ਼ੀ ਜਿਹੜਾ ਕਾਜਦੇਵ ਕਾਲੂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਸੀ ਕੀਤਾ ਔਰ ਇਹ ਜਿਹੜਾ ਮਕਦਮਾ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਹੀ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੋਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਚੰਗਾ ਤੇ ਅਤਿਅਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤੁਪਤੀਸ਼ ਕਾਨ ਤੇ ਹਕੀਕੀ ਦੋਸ਼ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਨ ਬਤਾ ਥੈਂਕ ਯੂ